ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜਗਦੀਪ। ਹੇਮਕੁੰਟ ਸਾਹਿਬ ਯਾਤਰਾ ਕਰਨ ਵਾਲੇ ਯਾਤਰੀਆਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਹੁਣ ਜਲਦੀ ਹੀ ਰਿਸ਼ੀਕੇਸ਼ ਗੋਬਿੰਦ ਘਾਟ ਤੇ ਬਦਰੀਨਾਥ ਮਾਰਗ ਤੇ ਹੇਮਕੁੰਡ ਮੈਨੇਜਮੈਂਟ ਟਰਸਟ ਦਾ ਇੱਕ ਬਹੁਤ ਵੱਡਾ ਗੁਰਦੁਆਰਾ ਸਾਹਿਬ ਬਣ ਰਿਹਾ ਹੈ। ਇਹ ਗੁਰਦੁਆਰਾ ਸਾਹਿਬ ਬਣ ਰਿਹਾ ਹੈ Rudraprayag ਤੋਂ ਛੇ ਕਿਲੋਮੀਟਰ ਤੇ Ratura ਤੋਂ ਚਾਰ ਕਿਲੋਮੀਟਰ ਪਹਿਲਾਂ ਮੇਨ ਰੋਡ ਦੇ ਉੱਪਰ। ਪਹਿਲਾਂ ਇਸ ਯਾਤਰਾ ਮਾਰਗ ਤੇ ਸ਼੍ਰੀਨਗਰ, ਜੋਸ਼ੀਮਠ, ਨਗਰਾਸੂ ਇਹ ਗੁਰਦੁਆਰੇ ਆਉਂਦੇ ਸਨ, ਪਰ ਇਹ ਸ਼ਾਇਦ ਇਹਨਾਂ ਸਭ ਗੁਰਦੁਆਰਿਆਂ ਤੋਂ ਵੱਡਾ ਗੁਰਦੁਆਰਾ ਬਣਨ ਜਾ ਰਿਹਾ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਸੰਗਤ ਵਿਸ਼ਰਾਮ ਕਰ ਸਕੇਗੀ। ਜੇ ਰਿਸ਼ੀਕੇਸ਼ ਤੋਂ ਚੱਲੀਏ ਤਾਂ ਨਗਰਾਸੂ ਤੋਂ ਇਹ ਸਿਰਫ ਚੌਦਾਂ ਪੰਦਰਾਂ ਕਿਲੋਮੀਟਰ ਪਹਿਲਾਂ ਆਉਂਦਾ ਹੈ। ਮੇਨ ਰੋਡ ਦੇ ਉੱਪਰ ਬਹੁਤ ਸਾਰਾ ਕੰਸਟਰਕਸ਼ਨ ਮਟੀਰੀਅਲ ਪਿਆ ਹੋਇਆ ਹੈ। ਇਸ ਦਾ ਮਤਲਬ ਹੈ ਕਿ ਦੋ ਹਜ਼ਾਰ ਪੱਚੀ ਤੱਕ ਇਸ ਗੁਰਦੁਆਰਾ ਸਾਹਿਬ ਦੀਆਂ ਕੁਝ ਮੰਜ਼ਿਲਾਂ ਜ਼ਰੂਰ ਤਿਆਰ ਹੋ ਜਾਣਗੀਆਂ। ਫਿਲਹਾਲ ਇੱਥੇ ਲੰਗਰ ਸੇਵਾ ਚੱਲ ਰਹੀ ਹੈ ਅਤੇ ਕੁਝ ਸਮਾਂ ਯਾਤਰੀ ਆਪਣਾ ਆਰਾਮ ਵੀ ਕਰ ਸਕਦੇ ਹਨ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੀਆਂ ਮੰਜ਼ਿਲਾਂ ਦਾ ਲੈਂਟਰ ਪੈ ਚੁੱਕਾ ਹੈ ਅਤੇ ਤਕਰੀਬਨ ਜ਼ਮੀਨ ਤੋਂ ਪੰਜ ਜਾਂ ਛੇ ਮੰਜ਼ਿਲਾਂ ਉੱਪਰ ਹਨ। ਗੁਰਦੁਆਰਾ ਸਾਹਿਬ ਬਹੁਤ ਰਮਣੀਕ ਮਾਹੌਲ ਵਿੱਚ ਬਣਿਆ ਹੋਇਆ ਹੈ ਅਤੇ ਮਗਰਲੇ ਪਾਸੇ ਅਲਕਨੰਦਾ ਨਦੀ ਇਹਦੇ ਬਿਲਕੁਲ ਨਾਲ ਹੋ ਕੇ ਲੰਘਦੀ ਹੈ ਅਤੇ ਜੋ ਇਸ ਨੂੰ ਖੂਬਸੂਰਤ ਦਿੱਖ ਪ੍ਰਦਾਨ ਕਰਦੀ ਹੈ। ਇਸ ਦੀ ਬਣ ਰਹੀ ਬਿਲਡਿੰਗ ਨੂੰ ਦੇਖ ਕੇ ਲੱਗਦਾ ਹੈ ਸ਼ਾਇਦ ਇਹ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਤੋਂ ਬਾਅਦ ਸਭ ਤੋਂ ਵੱਡਾ ਗੁਰਦੁਆਰਾ ਹੋਏਗਾ। ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਜਾਂਦਿਆਂ ਇਹ ਲਗਭਗ ਅੱਧ ਵਿੱਚ ਪੈਂਦਾ ਹੈ। ਅਸੀਂ ਵਾਪਸੀ ਮੌਕੇ ਕੁਝ ਸਮਾਂ ਇੱਥੇ ਗੁਰਦੁਆਰੇ ਰੁਕੇ ਅਤੇ ਧੰਨਵਾਦ ਕਰਦੇ ਹਾਂ ਹੇਮਕੁੰਡ ਮੈਨੇਜਮੈਂਟ ਟਰਸਟ ਦਾ, ਜੋ ਯਾਤਰੀਆਂ ਦੀ ਸੁਵਿਧਾ ਲਈ ਯਤਨਸ਼ੀਲ ਹੈ।